ਜੀ ਮੇਰਾ ਨਾਮ ਅਜੀਤ ਸੋਨੀ ਹੈ ਜੀ ਕਿੱਥੋਂ ਆਏ ਮੈਂ ਬिलासपुर ਹਿਮਾਚਲ ਤੋਂ ਆਇਆ ਜੀ ਤਾਂ ਪਹਿਲਾਂ ਵੀ ਤੁਸੀਂ ਇੱਥੇ ਮੈਂ ਜੀ 10 ਦਿਨ ਪਹਿਲੇ ਲਗਾ ਕੇ ਗਿਆ ਥਾ ਜੀ ਤਾਂ ਉਸ ਤੋਂ ਬਾਅਦ ਬਿਰੋਜੀ ਬਹੁਤ ਫਰਕ ਜਗਿਆ ਤਾਂ ਅਸੀਂ ਫੇਰ ਦੁਬਾਰਾ ਆਏ ਆ ਕਿਥਾ ਕੋਈ ਪੈਸਾ ਪੂਆ ਵੀ ਦਿੰਦੇ ਹੈਗੇ ਨਹੀਂ ਜੀ ਪੈਸਾ ਕੋਈ ਨਹੀਂ ਲਿਆ ਉਹਨਾਂ ਨੇ ਬਲਕਿ ਉਹ ਤਾਂ ਹਰ ਹਰ ਤਰੀਕੇ ਨਾਲ ਬੰਦੇ ਨੂੰ ਗਾਈਡ ਕਰਦੇ ਆ ਜੀ ਉਹ ਹਰ ਤਰੀਕੇ ਨਾਲ ਦੱਸਦੇ ਆ ਕਿ ਦਵਾਈ ਲਗਾਉਣ ਦਾ ਤਰੀਕਾ ਕਿਦਾਂ ਹੈਗਾ ਜੀ ਦਵਾਈ ਉਹ ਆਪਣੇ ਲਗਾਉਂਦੇ ਆ ਫਿਰ ਉਹ ਦੱਸਦੇ ਹੈਗੇ ਆ ਕਿ ਦਵਾਈ ਅੱਖਾਂ 'ਚ ਚੱਲ ਜੇਗੀ ਅਗਰ ਬਚਾਣਾ ਹੈ ਉਸ ਤੇ ਉਹ ਬਲਕੇ ਆਪਣੇ ਆਪ ਹੀ ਧੁੰਦੇ ਆ ਗਏ ਉੱਥੇ ਠੀਕ ਹੈ ਨਾ ਜੀ ਆਪਣੇ ਆਪ ਹੀ ਧੁੰਦੇ ਆਂਦੇ ਹੈਗੇ ਉੱਥੇ ਇਹ ਨਹੀਂ ਕਹਿੰਦੇ ਅਗੀ ਵੀ ਤੁਸੀਂ ਦਵਾਈ ਲਗਾ ਕੇ ਚਲੇ ਜਾਓ ਆਪਣੇ ਆਪ ਧੋ ਲੋ ਨਹੀਂ ਜੀ ਉਹ ਪੂਰੀ ਮਤਲਬ ਸਰਵਿਸ ਪੂਰੀ ਫੁੱਲ ਜਿਹੜਾ ਹੈਗਾ ਸੀਲ ਕਰ ਦਿੱਤਾ ਗਿਆ ਹੁਣ ਤੁਸੀਂ ਕੀ ਕਰੋਗੇ ਇੱਥੇ ਖੜੋ ਹੋ ਅਸੀਂ ਤਾਂ ਜੀ ਉਹਨਾਂ ਤਾਂ ਦੇਖੋ ਇੰਨੇ ਲੋਕ ਖੜੇ ਆ ਗਏ ਉਹਰੇ ਅਸੀਂ ਅਸੀਂ ਤਾਂ ਉਹਨਾਂ ਵਾਸਤੇ ਹੀ ਕਰਾਇਆ ਹੈ ਅਸੀਂ ਨਾਲ ਆ ਗਏ ਆ ਬਰਾਬਰ ਦੇ ਨਾਲ ਕਿਉਂਕਿ ਆਗਰ ਕਿਸੇ ਦੀ ਅੱਖਾਂ 'ਚ ਕੋਈ ਫਰਕ ਪਿਆ ਹੈਗਾ ਤਾਂ ਇਹ ਉਹਨਾਂ ਦੀ ਹੀ ਬਦਲਵਤ ਹੈਗਾ ਹੈ ਉਹ ਉਹਨਾਂ ਨੇ ਖੁਦ ਕਰਿਆ ਹੈ ਜਿਹਨਾਂ ਬੰਦਿਆਂ ਨੇ ਆਪਣੇ ਆਪ ਹੀ ਧੋ ਲਿਆ ਹੈ ਆਪਣੇ ਹੱਥ ਲਗਾ ਲਏ ਠੀਕ ਹੈ ਨਾ ਜੀ ਦਵਾਈ ਆਪਣੇ ਆਪ ਉਹਨਾਂ ਨੇ ਲਗਾ ਲਈ ਹੈ ਕਿਤੇ ਅਸੀਂ ਆਪਣੀ ਰਿਸਪੌਂਸਿਬਿਲਿਟੀ ਤੇ ਆਪ ਹੀ ਲਵਾਉਣ ਨੂੰ ਤਿਆਰ ਆਂ ਜੀ ਸਾਨੂੰ ਕੋਈ ਕਹਿ ਨਹੀਂ ਬੰਦੇ ਹੁੰਦੇ ਆ ਇਹ ਮਨਦੀਪ ਸਿੰਘ ਨਾਮ ਆ ਮੈਂ ਲੁ ਵਾਰੀ ਆਇਆ ਹਾਂ ਤੇ ਜੀ ਇਹ ਜਦੋਂ ਵੀ ਲਾਉਂਦੇ ਹਨ ਇਹ ਪਹਿਲਾਂ ਦੱਸਦੇ ਨੇ ਲੋਕਾਂ ਨੂੰ ਕਿ ਤੁਹਾਡੀ ਕੋਈ ਦਵਾਈ ਤਾਂ ਕਿਸੇ ਚੀਜ਼ ਦੀ ਦਵਾਈ ਨਹੀਂ ਚਲਣੀ ਚਾਹੀਦੀ ਤੇ ਨਾਲੇ ਆਪਣੀ ਜਿਹੜਾ ਲਵਾਣੀ ਹੈ ਨਾ ਆਪਣੀ ਅੱਖਾਂ ਤੇ ਤੁਸੀਂ ਆਸ ਦੇਖਣਾ ਵਾ ਨਹੀਂ ਧੋਂਦੇ ਵੀ ਆ ਜੀ ਤੇ ਆਪਣੀ ਕੇਅਰ ਕਰਕੇ ਸਾਨੂੰ ਧੋਂਦੇ ਆ ਠੀਕ ਹੈ ਧੋਂਦੇ ਕਿਸੇ ਢੰਗ ਨਾਲ ਇਹ ਜਿੱਦਾਂ ਸਲੂਨ ਦੇ ਵਿੱਚ ਪਿੱਛੇ ਸੇਅਰ ਕਰਕੇ ਉੱਪਰ ਪਾਣੀ ਪਾ ਕੇ ਆਪ ਧੋਂਦੇ ਨੇ ਠੀਕ ਹੈ ਨਾ ਜੀ ਜੇ ਤੁਸੀਂ ਅੱਧਾ ਧੋਂਗੇ ਅੱਖਾਂ ਤੇ ਤਾਂ ਪਾਣੀ ਪਾਉਂਗੇ ਹੀ ਪਾਉਗਾ ਰੈਕਸ਼ਨ ਹੋਣੀ ਆ ਠੀਕ ਹੈ ਜੀ ਕੇਅਰ ਆਪਾਂ ਕਰਨੀ ਆ ਜੀ ਲੋਕਾਂ ਸਮੂਹੂਰ ਦੇ ਵਿੱਚ ਲੋਕਾਂ ਵੱਲੋਂ ਇਹ ਕਿਹਾ ਜਾਂਦਾ ਹੈ ਜੇ ਦੇਖੋ ਮੇਰੀ ਗਾਸਨ ਉੱਥੇ ਹਜ਼ਾਰਾਂ ਦੇ ਨਾਲ ਬੰਦੇ ਆਏ ਸੀ ਜੀ ਠੀਕ ਹੈ ਨਾ ਜੀ ਉਹਨਾਂ ਨੇ ਆਪ ਤੋਤੇ ਆ ਉਹਨਾਂ ਨੂੰ ਤਾਂ ਕਿਸੇ ਨੇ ਦੱਸਿਆ ਨਹੀਂ ਹੋਊਗਾ ਮੈਂ ਸੋਚਦਾ ਨਹੀਂ ਅਸੀਂ ਸਾਨੂੰ ਦੱਸਿਆ ਸੀਗਾ ਅਸੀਂ ਆਏ ਆ ਇੰਨੇ ਬੰਦੇ ਇਕੱਠੇ ਹੋਏ ਆ ਪਾਗਲ ਤਾਂ ਨਹੀਂ ਆਗੇ ਜੀ ਇੰਨੀ ਦੂਰੋਂ ਲੋਕੀ ਆਉਂਦੇ ਨੇ ਜਿੰਨਾਂ ਦੇ ਫਰਕ ਪਿਆ ਉਹ ਤਾਂ ਆਏ ਨੇ ਨਹੀਂ ਜੀ ਸਾਰੇ ਆ ਰਹੇ ਸਾਰੇ ਆ ਰਹੇ ਆ ਪੇਟਚਾਲ ਵੀ ਹੋ ਸਕਦੀ ਪੇਟਚਾਲ ਨਹੀਂ ਜੀ ਮੇਰੀ ਗੱਲ ਸੁਣੋ ਜਿਹੜਾ ਅੱਜ ਕੱਲ ਦੇ ਲੋਕ ਜਿਹਨੂੰ ਉੱਪਰ ਜਿਹੜਾ ਉੱਪਰ ਚੜਦਾ ਵਾ ਚੜ ਨਹੀਂ ਦਿੰਦੇ ਡਿੱਗਣ ਵਾਲੇ ਵੀ ਬਹੁਤ ਨੇ ਠੀਕ ਹੈ ਨਾ ਜੀ ਹੁਣ ਸਾਡੇ ਅਸੀਂ ਆਏ ਆ ਅਸੀਂ ਇਨੇ ਜਾਣੇ ਲੋਕੀ ਆਏ ਆ ਜਿਨ੍ਹਾਂ ਨੂੰ ਫਰਕ ਪਿਆ ਵਾ ਜਿਨ੍ਹਾਂ ਨੂੰ 6 ਮਹੀਨੇ ਹੋ ਗਿਆ 6 ਵਾਰੀ ਆ ਚੁੱਕੇ ਆ ਉਹ ਪਾਗਲ ਤਾਂ ਨਹੀਂ ਹੈਗੇ ਨਹੀਂ ਨਹੀਂ ਉਹਨਾਂ ਨੂੰ ਫਰਕ ਪਿਆ ਤਾਂ ਹੀ ਤਾਂ ਆਏ ਨੇ ਕੋਈ ਪੈਸਾ ਨਹੀਂ ਲਿੰਦੇ ਕੋਈ ਪੈਸਾ ਨਹੀਂ ਲਿੰਦੇ ਪਹਿਲੀ ਗੱਲ ਇੱਕ ਗੱਲ ਮੈਂ ਉਹ ਚ ਵੀਡੀਓ ਚ ਦੇਖੀ ਹੈ ਕਹਿੰਦੇ ਤੇਲ ਵੇਚਣ ਤੇ ਮਾਰਨ ਇਹਨਾਂ ਨੇ ਕਿਹਾ ਨਹੀਂ ਨਹੀਂ ਉਹ ਇਹ ਨਹੀਂ ਕਹਿੰਦੇ ਕਿ ਸਾਡਾ ਤੇਲ ਲਵੋ ਉਹ ਕਹਿੰਦੇ ਆ ਜੀ ਆਪਣਾ ਜਿਹੜਾ ਕੈਮੀਕਲ ਫ੍ਰੀ ਤੁਸੀਂ ਆਪਣਾ ਤੇਲ ਲਗਾ ਸਕਦੇ ਹੋ ਇਹ ਇਹ ਨਹੀਂ ਜ਼ਬਰਦਸਤੀ ਨਹੀਂ ਕਰਦੇ ਕਿਸੇ ਜਿਹੜੇ ਉਹਨਾਂ ਨੇ ਕਿਹਾ ਨਾ ਜੀ ਇਹ ਮੈਂ ਗਾਣਾ ਚਾਹੁੰਦਾ ਵਾਂ ਕਿ ਜਿਹੜਾ ਵੀ ਸਹੀ ਹੈ ਜੈਨੂਲਾ ਸਲੂਨ ਜੀ ਅਸੀਂ ਸੋਚਦੇ ਹਾਂ ਸਲੂਨ ਬੰਦ ਚਲੋ ਤੁਸੀਂ ਕਰ ਹੋ ਗਿਆ ਵਾ ਲੇਕਿਨ ਜਦੋਂ ਇਹ ਲਗਾਣਗੇ ਅਸੀਂ ਫੇਰ ਆਵਾਂਗੇ ਸਾਨੂੰ ਆ ਕੀ ਨਾਮ ਹੈ ਆਪਣਾ ਮੈਂ ਡਾਕਟਰ ਰਮਨ ਖੰਨਾ ਹਾਂ ਡਿਸਟ੍ਰਿਕਟ ਆਈਲੈਥਿਕ ਅਫੀਸਰ ਕਮ ਡਰਗ ਇੰਸਪੈਕਟਰ ਇਹ ਡਿਪਾਰਟਮੈਂਟ ਵੱਲੋਂ ਸੀਲ ਕੀਤਾ ਗਿਆ ਹੈ ਇਹ ਇਹ ਕੱਲ ਸ਼ਾਮ ਨੂੰ 6 ਵਜੇ ਮੈਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਉਹਨਾਂ ਦਾ ਕਾਲ ਆਈ ਸੀਗੀ ਕੀਐਸਟਰਾ ਸੰਗਰੂਰ ਦੇ ਵਿੱਚ ਇਹ ਕੈਂਪ ਲਗਾ ਕੇ ਆਏ ਨੇ ਜਿਦੇ ਚ ਕੰਜੇ ਪੈਣ ਦਾ ਇਲਾਜ ਕਰਦੇ ਸੀ ਉੱਥੇ ਜਿਨ੍ਹਾਂ ਦੇ ਦਵਾਈ ਲਗਾਈ ਗਈ ਸੀ 60 70 ਮਰੀਜ਼ ਸਿਵਲ ਹਸਪੀਟਲ ਸੰਗਰੂਰ ਖਾਰਿਸ਼ ਨਾਲ ਅਲਰਜੀ ਦੇ ਰਿਐਕਸ਼ਨ ਨਾਲ ਸੋਜਾ ਮੂੰਹ ਦੇ ਸੋਜੇ ਨਾਲ ਉੱਥੇ ਪਹੁੰਚੇ ਨੇ ਜਿਦੇ ਕਰਕੇ ਜਿਹਦਾ ਕੀ ਮਾਨਯੋਗ ਸਿਹਤ ਮੰਤਰੀ ਜੀ ਨੇ ਗੰਭੀਰ ਨੋਟਿਸ ਲਿਆ ਉਹ ਨੋਟਿਸ ਲੈਨ ਕਰਕੇ ਉਹਨਾਂ ਵੱਲੋਂ ਫਿਰ ਸਿਵਲ ਸਰਜਨ ਸਾਹਿਬ ਨੂੰ ਮੈਸੇਜ ਆਇਆ ਉਹਨਾਂ ਨੇ ਇਹ ਜ਼ੋਨਲ ਲਾਇਸੈਂਸਿੰਗ ਅਥਾਰਟੀ ਨੂੰ ਗਿਆ ਕਿ ਕਾਰਵਾਈ ਕੀਤੀ ਜਾਵੇ ਪਰ ਕਿਉਂਕਿ ਜਿਹੜਾ ਇਹ ਪ੍ਰੋਡਕਟ ਲਗਾ ਰਹੇ ਸੀ ਉਹ ਆਯੁਰਵੈਦਿਕ ਪ੍ਰੋਡਕਟ ਸੀ ਇਸ ਲਈ ਉਹਨਾਂ ਨੇ ਮੈਨੂੰ ਸ਼ਾਮ ਨੂੰ 6 ਵਜੇ ਕਾਲ ਕੀਤੀ ਕਿ ਇਹ ਆਯੁਰਵੈਦਿਕ ਪ੍ਰੋਡਕਟ ਹੈ ਤੁਸੀਂ ਇਹਦੇ ਖਿਲਾਫ ਕਾਰਵਾਈ ਤੁਹਾਡੇ ਵੱਲੋਂ ਬੱਤੀ ਹੈ ਤੇ ਸ਼ਾਮ ਨੂੰ 7 ਵਜੇ ਮੈਂ ਆਪਣੀ ਟੀਮ ਨਾਲ ਇੱਥੇ ਆਇਆ ਸੀਗਾ ਉਦੋਂ ਇਹ ਬੰਦ ਸੀ ਕਿਉਂਕਿ ਮੈਨੂੰ ਪਤਾ ਲੱਗਿਆ ਸੀਗਾ ਕਿ ਇਹ ਮੰਗਲਵਾਰ ਵੀਰਵਾਰ ਔਰ ਸ਼ਨੀਵਾਰ ਇੱਥੇ ਦਵਾਈ ਲਗਾਉਂਦੇ ਨੇ ਫਿਰ ਅਸੀਂ ਡਿਸਾਈਡ ਕੀਤਾ ਕਿ ਸਵੇਰੇ ਇੱਕ ਵਾਰ ਦੁਬਾਰਾ ਆਇਆ ਜਾਏਗਾ 10 ਵਜੇ ਅਸੀਂ ਇੱਥੇ ਆਏ ਸੀਗੇ ਤੇ ਇਹ ਬੰਦ ਪਿਆ ਸੀ 3rd ਫਲੋਰ اور 4th ਫਲੋਰ ਦੋਨੋਂ ਪੈਸੇ ਬੰਦ ਪਏ ਸੀ ਅਸੀਂ ਉਹਨਾਂ ਨੂੰ ਸੀਲ ਕਰਕੇ ਜਾ ਰਹੇ ਹਾਂ ਅਸੀਂ ਉਹਦੇ 'ਚ ਇਹ ਲਿਖਿਆ ਹੈ ਕਿ ਤੁਸੀਂ ਜਦੋਂ ਆਓ ਸਾਨੂੰ ਕੰਟੈਕਟ ਕਰੋ ਫੋਨ ਨੰਬਰ ਉੱਥੇ ਲਿਖਿਆ ਹੋਇਆ ਹੈ ਅਸੀਂ ਇੱਥੇ ਚੈੱਕ ਅਪ ਚੈਕਿੰਗ ਕਰਾਂਗੇ ਜੋ ਪ੍ਰੋਡਕਟ ਉਹ ਲਗਾਉਂਦੇ ਹਨ ਉਹਦੇ ਸੈਂਪਲ ਲਵਾਂਗੇ ਔਰ ਉਸ ਟੈਸਟ ਕਰਨੇ ਭੇਜਾਂਗੇ ਕਿਹੜੀ ਕੰਪਨੀ ਤੋਂ ਬਣਾਇਆ ਗਿਆ ਉਹ ਸਾਰਾ ਕੁਝ ਦਿਖਾਇਆ ਜਾਊਗਾ ਉਸ ਤੋਂ ਬਾਅਦ ਜੋ ਬੰਦ ਦੀ ਕਾਰਵਾਈ ਹੋਊਗੀ ਉਹ ਕਿੱਥੇ ਸੀਲ ਘਾਤਾ ਖੁੱਲ ਜਾਏਗੀ ਇਹਨਾਂ ਦੀ ਜਦੋਂ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਿਲ ਹੋਣਗੇ ਉਸ ਤੋਂ ਬਾਅਦ ਉਥੇ ਉੱਥੇ ਅਧਰਾ ਫੇਰ ਵੀ ਦਰਜ ਹੋਈ ਹੋਈ ਹੈ ਇਹਨਾਂ ਦੇ ਲਈ ਐਫ ਆਈ ਆਰ ਵੀ ਦਰਜ ਹੋਈ ਹੈ ਉੱਥੇ ਸੰਗਰੂਰ ਹਾਂਜੀ ਕਿੰਨੇ ਬੰਦੇ ਦਾ ਪਤਾ ਕੁਛ ਕਿੰਨੇ ਬੰਦੇ ਦੋ ਬੰਦੇ ਸੀਗੇ ਜੀ ਦੋ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ ਇੱਕ ਤਾਂ ਅਮਨ ਹੈ ਜਿਹੜਾ ਇੱਥੇ ਹੈ ਔਰ ਇੱਕ ਜਿਹਨੇ ਉੱਥੇ ਆਰਗੇਨਾਈਜ਼ ਕਰਵਾਇਆ ਸੀਗਾ ਉਹ ਦੋਨਾਂ ਦੇ ਖਿਲਾਫ ਠੀਕ ਹੈ